ਸਰਹਮਨ ਦੇਖਦਾ ਹੈ ਨਹੀਂ ਦੇਖਦਾ ਤਾਂ ਇਸ ਹਿਸਾਬ ਨਾਲ ਧਾਰਮਿਕ ਬੰਦਿਆਂ ਨੇ ਵੰਡ ਕੀਤੀ ਹੋਈ ਹੈ ਚਾਰ ਤਰ੍ਹਾਂ ਦੀ ਪਹਿਲੀ ਸ਼੍ਰੇਣੀ ਚ ਉਹ ਬੰਦੇ ਆ ਜਾਂਦੇ ਨੇ ਕਿਹੜੇ ਜਿਨ੍ਹਾਂ ਦੀ ਕਰਤ ਵੀ ਬੜੀ ਚੰਗੀ ਹੈ ਨੀਅਤ ਵੀ ਬੜੀ ਚੰਗੀ ਹੈ ਕਰਦੇ ਵੀ ਠੀਕ ਨੇ ਸੋਚਦੇ ਵੀ ਠੀਕ ਨੇ ਕਰਦਾਰ ਵੀ ਠੀਕ ਹੈ ਵਿਚਾਰ ਵੀ ਠੀਕ ਨੇ ਜੋ ਕੁਝ ਕਰਦੇ ਨੇ ਉਸ ਤੋਂ ਜਗਤ ਦਾ ਭਲਾ ਹੁੰਦਾ ਹੈ ਔਰ ਜੋ ਕੁਝ ਸੋਚਦੇ ਨੇ ਉਸ ਕਰਕੇ ਪ੍ਰਭੂ ਨਾਲ ਜੁੜਦੇ ਨੇ ਕਿਰਤ ਵੀ ਠੀਕ ਹੈ ਨੀਅਤ ਵੀ ਠੀਕ ਹੈ ਕਰਦੇ ਵੀ ਠੀਕ ਨੇ ਸੋਚਦੇ ਵੀ ਠੀਕ ਨੇ ਕਰਨੀ ਵੀ ਠੀਕ ਹੈ ਸੋਚਣੀ ਵੀ ਠੀਕ ਹੈ ਇਹ ਪਹਿਲੀ ਸ਼੍ਰੇਣੀ ਇਹਦੇ ਸੰਤ ਆ ਜਾਂਦੇ ਨੇ ਬ੍ਰਹਮਗਣੀ ਆ ਜਾਂਦੇ ਨੇ ਅਵਤਾਰੀ ਪੁਰਸ਼ ਆ ਜਾਂਦੇ ਨੇ ਭਗਤ ਆ ਜਾਂਦੇ ਨੇ ਪੂਰਨ ਗੁਰਮੁਖ ਬ੍ਰਹਮਗਣੀ ਆ ਜਾਂਦੇ ਹੈ ਇਹ ਪਹਿਲੀ ਸ਼੍ਰੇਣੀ ਇੱਕ ਦੋਜੀ ਸ਼੍ਰੇਣੀ ਨੇ ਨੀਅਤ ਠੀਕ ਹੈ ਕਦੀ ਕਦੀ ਕਰਤ ਗਲਤ ਹੋ ਜਾਂਦੀ ਹੈ ਸੋਚਦੇ ਤੇ ਠੀਕ ਨੇ ਸੋਚਣੀ ਬਿਲਕੁਲ ਪਾਵਨ ਹੈ ਕਦੀ ਕਦੀ ਕਰਨੀ ਗਲਤ ਹੋ ਜਾਂਦੀ ਹੈ ਹੋ ਜਾਂਦੀ ਹੈ ਬੜੇ ਬੜੇ ਭਗਤਾਂ ਤੋਂ ਵੀ ਕਰਨੀ ਗਲਤ ਹੋ ਜਾਂਦੀ ਹੈ ਬੜੇ ਬੜੇ ਗੁਰਮਖ ਵੀ ਕੁਝ ਭੁੱਲਣਾ ਕਰ ਬੈਠਦੇ ਨੇ ਚਲੋ ਮੈਂ ਇੱਕ ਦੋ ਉਦਾਹਰਣ ਵੀ ਤੁਹਾਡੇ ਸਾਹਮਣੇ ਰੱਖਾਂ ਤ੍ਰੇਤੇ ਯੁਗ ਦੇ ਅਵਤਾਰੀ ਪੁਰਸ਼ ਸ਼੍ਰੀ ਰਾਮ ਉਹਨਾਂ ਦੇ ਪਿਤਾ ਦਸ਼ਰਤ ਸ਼ਿਕਾਰ ਖੇਡਣ ਨੂੰ ਨਿਕਲੇ ਨੇ ਦਿਨ ਭਰ ਕੋਈ ਸ਼ਿਕਾਰ ਹੱਥ ਨਹੀਂ ਆਇਆ ਵਾਪਸ ਆ ਰਹੇ ਨੇ ਘਰ ਸੰਧਿਆ ਹੋ ਗਈ ਅੰਧੇਰਾ ਥੋੜਾ ਜਿਹਾ ਤੇ ਦਸ਼ਰਤ ਨੂੰ ਇੰਜ ਦਿਖਿਆ ਸਾਹਮਣੇ ਸਰੋਵਰ ਦੇ ਚ ਹਿਰਨ ਪਾਣੀ ਪੀ ਰਿਹਾ ਇੱਕਦਮ ਧਨਸ਼ਬਾਨ ਮੋਂਡੇ ਤੇ ਜੋ ਸੇ ਨਿਸ਼ਾਨਾ ਬਣਾਇਆ ਤੀਰ ਕਮਾਨ ਸਿੱਲਾ ਚੜਾਇਆ ਤੇ تیر ਐਨ ਨਿਸ਼ਾਨੇ ਤੇ ਲੱਗਿਆ ਜਿਵੇਂ تیر ਨਿਸ਼ਾਨੇ ਤੇ ਨੇ ਲੱਗਿਆ ਤਾਂ ਚੀਖ ਨਿਕਲੀ ਤੋ ਚੀਖ ਤੇ ਮਨੁੱਖ ਦੀ ਸੀ ਦਸ਼ਰਤ ਡੰਗ ਰਹਿ ਗਿਆ ਹੈ ਇਹ ਤੇ ਮੈਂ ਕੋਈ ਬੰਦਾ ਮਾਰ ਬੈਠਾ ਘੋੜਾ ਦੌੜਾਇਆ ਜਦ ਕੋਲ ਆਇਆ ਵਾ ਕਈ ਮਨੁੱਖ ਤੜਪ ਰਿਆ ਇਹ ਸਰਵਨ ਕੁਮਾਰ ਸੀ ਆਪਣੇ ਮਾਂ ਬਾਪ ਲਈ ਪਾਣੀ ਲੈਣ ਆਇਆ ਸੀ ਦੋ ਹੱਥ ਝੁੱਕ ਕੇ ਕਰਮੰਡਲ ਭਰ ਰਿਹਾ ਸੀ ਉਹਨ ਦੋ ਪੈਰ ਤੇ ਦੋ ਹੱਥ ਝੁਕੇ ਹੋਏ ਦਸ਼ਰਤ ਨੂੰ ਇਹ ਲੱਗਿਆ ਜਿਵੇਂ ਕੋਈ ਚੋਪਾਇਆ ਜਾਨਵਰ ਹੈ ਅੰਧੇਰੇ ਵਿੱਚ ਖਿੱਚ ਕੇ ਬਾਣ ਮਾਰਿਆ ਉਹ ਤੜਪ ਰਿਹਾ ਸ਼ਰਵਨ ਕੁਮਾਰ ਜ਼ਾਰੋ-ਜ਼ਾਰ ਦਸ਼ਰਤ ਰੋ ਰਿਹਾ ਹੈ ਪ੍ਰਭੂ ਇਹ ਕੀ ਹੋ ਗਿਆ ਕਰਤ ਤੇ ਦਸ਼ਰਤ ਦੀ ਗਲਤ ਹੈ ਨੀਅਤ ਗਲਤ ਨਹੀਂ ਹੈ ਕਰਨਾ ਤੇ ਗਲਤ ਹੋ ਗਿਆ ਹੈ ਸੋਚਣਾ ਗਲਤ ਨਹੀਂ ਹੈ ਦਸ਼ਰਤ ਸਮਾਜ ਦੀ ਦ੍ਰਿਸ਼ਟੀ ਦਸ਼ਰਤ ਕਸੂਰਵਾਰ ਹੈ ਪਰਮਾਤਮਾ ਦੀ ਦ੍ਰਿਸ਼ਟੀ ਚ ਨਹੀਂ ਮੈਂ ਫਿਰ ਅਰਜ਼ ਕਰਾਂ ਸਮਾਜ ਦੇਖਦਾ ਮੈਂ ਕੀਤਾ ਕੀ ਹੈ ਪਰਮਾਤਮਾ ਦੇਖਦਾ ਮੈਂ ਸੋਚਿਆ ਕੀ ਹੈ ਇਸ ਚੱਕਰ ਵਿੱਚ ਨਾ ਪੈਣਾ ਕਿ ਸਾਡਾ ਕੀਤਾ ਹੋਇਆ ਦੇਖਦਾ ਨਹੀਂ ਕਾਨੂੰਨ ਤੇ ਸਮਾਜ ਦੇਖਦਾ ਹੈ ਮੇਰੀ ਕਰਨੀ ਕੀ ਹੈ ਪਰਮਾਤਮਾ ਦੇਖਦਾ ਹੈ ਮੇਰੀ ਸੋਚ ਨਹੀਂ ਕੀ ਹੈ ਸਮਾਜ ਦੇਖਦਾ ਹੈ ਮੇਰੀ ਕਰਤਕ ਹੀ ਹੈ ਪਰਮਾਤਮਾ ਦੇਖਦਾ ਹੈ ਮੇਰੀ ਨੀਅਤ ਕੀ ਹੈ ਮੇਂ ਗਲ ਠੀਕ ਸੀ ਦਸਰਤ ਦੀ ਕਰਤ ਗਲਤ ਹੋ ਗਈ ਹੈ ਸੋਚਣੀ ਠੀਕ ਹੈ ਦਸਰਤ ਦੀ ਕਰਨੀ ਗਲਤ ਹੋ ਗਈ ਇੱਕ ਹੋਰ ਉਦਾਹਰਣ ਦੇ ਆ 12 ਮੌਲਾ ਦੀ ਗੱਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਘੋੜੇ ਤੇ ਅਸਵਾਰ ਆ ਰਹੇ ਨੇ ਰਸਤੇ 'ਚ ਇੱਕ ਬਿਰਧ ਮਾਤਾ ਨੇ ਘੋੜੇ ਦੀ ਲਗਾਮ ਪਕੜ ਲਈ ਇਕਾਗਰਤਾ ਬਖਸ਼ਣੀ ਅਨਪੜੀ ਸੀ ਵਿਚਾਰੇ ਨੂੰ ਸ਼ਬਦਾਂ ਦੇ ਅਰਥ ਬੋਧ ਦਾ ਨਹੀਂ ਪਤਾ ਸੀ ਹੱਥ ਜੋੜ ਕੇ ਕਹਿਣ ਲੱਗੀ ਤੁਸੀਂ ਪਤਿਤ ਮੈਂ ਪਤਿਤ ਪਾਵਨ ਤੁਸੀਂ ਪਤਿਤ ਮੈਂ ਪਤਿਤ ਪਾਵਨ ਇੰਜ ਕਹੀ ਜਾਂਦੀ ਕਿਦਰੇ ਸੁਣ ਲੈ ਉਹਨੇ ਕਿਸੇ ਧਾਰਮਿਕ ਬੰਦੇ ਕੋਲ ਬੋਲ ਅਰਥਾਂ ਦਾ ਪਤਾ ਨਹੀਂ ਸੀ ਹੁਣ ਜ਼ੁਬਾਨ ਨਾਲ ਬੋਲਣਾ ਕਰਤ ਹੈ ਇਹ ਕਰਨਾ ਹੈ ਤੁਸੀ ਪਤ ਤ ਮੈਂ ਪਤ ਪਾਵਨ ਤੁਸੀ ਪਤ ਤ ਮੈਂ ਪਤ ਪਾਵਨ ਸੇਵਾਦਾਰ ਨੇ ਹੱਥੋਂ ਲਗਾਮ ਛੁਡਾਈ ਔਰ ਇੱਕ ਪਾਸੇ ਕੀਤਾ ਕਿ ਬੱਤਮਿਸ ਤੇਨੂੰ ਬੋਲਣ ਦਾ ਗੰਗ ਵੀ ਨਹੀਂ ਆਉਂਦਾ ਕੀ ਕਹਿ ਰਹੀ ਹੈ ਛੇਵੇਂ ਪਾਦ ਸੇ ਇੱਕਦਮ ਘੋੜੇ ਤੋ ਉਤਰੇ ਔਰ ਉਸ ਮਿਰਦ ਮਾਤਾ ਨੂੰ ਗਲਵਕੜਿਛ ਲਿਆ ਮਾਂ ਤੂੰ ਠੀਕ ਕਰ ਰਹੀ ਹੈ ਬਿਲਕੁਲ ਠੀਕ ਕਰ ਰਹੀ ਹੈ ਤੇਰੇ ਬੋਲਾਂ ਚ ਬੜਾ ਪਿਆਰ ਹੈ ਤੇਰੇ ਬੋਲਾਂ ਚ ਬੜੀ ਭਾਵਨਾ ਹੈ ਪਤਾ ਹੈ ਗੁਰਬਾਣੀ ਕੀ ਕਹਿੰਦੀ ਹੈ ਜੇ ਬਾਹਰੋਂ ਭੁੱਲ ਚੁੱਕ ਬੋਲ ਦੇ ਭੀ ਖਰੇ ਹਰ ਬਾਣੇ ਬੋਲਣਾ ਤੇ ਗਲਤ ਸੇ ਕਰੀਤੇ ਤੇ ਗਲਤ ਹੈ ਪਰ ਹਰੀ ਦੇ ਬਾਣੇ ਠੀਕ ਨੇ ਕਿਉਂ ਸੋਚਣਾ ਠੀਕ ਹੈ ਸੋਚਣੀ ਠੀਕ ਹੈ ਨiyet ਠੀਕ ਹੈ ਮੈਂ ਇੱਕ ਵਾਰ ਫਿਰ ਦੋਰਾ ਸਮਾਜ ਦੇਖਦਾ ਮੈਂ ਕੀਤਾ ਕੀ ਹੈ ਗੁਰੂ ਪਰਮਾਤਮਾ ਦੇਖਦਾ ਮੈਂ ਸੋਚਿਆ ਕੀ ਹੈ ਮੇਰੀ ਸੋਚਣੀ ਕੀ ਹੈ ਕਦੇ ਕਦੇ ਐਸਾ ਹੋ ਜਾਂਦਾ ਹੈ ਬੜੇ ਬੜੇ ਭਗਤ ਸੰਤ ਗੁਰਮੁਖ ਅਭਿਆਸੀ ਨੀਅਤ ਤੇ ਠੀਕ ਹੁੰਦੀ ਹੈ ਕਰਤ ਗਲਤ ਹੋ ਜਾਂਦੀ ਹੈ ਸੋਚਣੀ ਤੇ ਠੀਕ ਆਉਂਦੀ ਹੈ ਕਰਨੇ ਗਲਤ ਹੋ ਜਾਂਦੀ ਹੈ ਇਹ ਦੂਜੀ ਸ਼੍ਰੇਣੀ ਹੈ परमात्मा ਇਹਨਾਂ ਨੂੰ ਬਖਸ਼ ਦੇਂਦਾ ਹੋ ਸਕਦਾ ਸਮਾਜ ਨਾ ਬਖਸ਼ੇ ਕਾਨੂੰਨ ਨਾ ਬਖਸ਼ੇ ਇਹ ਦੂਜੀ ਸ਼੍ਰੇਣੀ ਪਹਿਲੀ ਸ਼੍ਰੇਣੀ কৃত ਵੀ ਠੀਕ ਹੈ ਨਿਯਤ ਵੀ ਠੀਕ ਹੈ ਦੂਸਰੀ ਨਿਯਤ ਤੇ ਠੀਕ ਕਦੀ ਕਦੀ কৃত ਗਲਤ ਹੋ ਜਾਂਦੀ ਸੋਚਣੀ ਤੇ ਠੀਕ ਹੈ ਕਦੀ ਕਦੀ ਕਰਨੀ ਗਲਤ ਹੋ ਜਾਂਦੀ ਇੱਕ ਤੀਸਰੀ ਸ਼੍ਰੇਣੀ ਜੋ ਮੰਦਰ ਮਸਜਿਦ ਗੁਰਦੁਆਰੇ ਚਰਚੇ ਨੰਦਰ ਬਹੁਤਾਂ ਦੇ ਚ ਪਾਈ ਜਾਏਗੀ কৃত ਠੀਕ ਹੈ ਕਰਦੇ ਠੀਕ ਨੇ सोचनी गलत है कृत ठीक है नियत बैठी है दान कर देने पुन कर देने सेवा कर देने पाठ कर देने पूजा कर देने सब कुछ कर देने कर दे ठीक ने सोच दे ठीक नहीं कृत ठीक है नियत ठीक नहीं कृत ठीक होवे तो नियत ठीक ना हो गुरु अर्जन देव जी महाराज पता है की कहेंगे करम धर्म पाखंड ਜੋਦੀ ਸੇ ਪਖੰਡ ਕਰਨ ਖੰਡ ਖੰਡ ਦਿਖਾਈ ਕੁਛ ਛੋੜ ਦੇ ਰਿਆ ਹੈ ਕੁਛ ਹੋਰ ਦਿਖਾਈ ਤੇ ਦਾ ਨਹੀਂ ਦੇ ਰਿਆ ਹੈ ਬੇਈਮਾਨ ਦਿਖਾਈ ਤੇ ਸਤਸੰਗੀ ਦੇ ਰਿਆ ਹੈ ਮੰਦੇ ਤਲ ਤੇ ਕੁਸੰਗੀ ਦਿਖਾਈ ਤੇ ਦੇ ਰਿਆ ਕਰਨੇ ਬਿਲਕੁਲ ਠੀਕ ਹੈ ਪਰ ਸੋਚਣੀ ਬਿਲਕੁਲ ਗਲਤ ਹੈ ਇਹ ਨੂੰ ਗੁਰੂ ਅਰਜਨ ਦੇਵ ਜੀ ਪਖੰਡੀ ਕਰਨ ਖੰਡ ਖੰਡ ਇਹ ਦਿਖਾਈ ਕੁਛ ਛੋੜ ਦੇ ਰਿਆ ਹੈ ਕੁਛ ਹੋਰ ਕਾਇਮ ਧਰਮ ਪਖੰਡ ਜੋਦੀ ਸੇ ਤੈਨ ਜਮ ਜਾਗਾ ਤੇ ਲੂਟੇ ਕਰਦੇ ਤੇ ਠੀਕ ਨਹੀਂ ਸਾਰੀ ਦੁਨੀਆ ਚ ਇਹ ਤਾਂ ਆਦਤ ਬਹੁਤ ਜ਼ਿਆਦਾ ਹੈ ਕਿਉਂ ਸਮਾਜ ਦੇ ਚ ਰਹਿਣਾ ਹੈ ਕਰਤੇ ਠੀਕ ਰੱਖਣੀ ਪਏਗੀ ਨਹੀਂ ਤੇ ਸਮਾਜ ਤੋਂ ਫਟਕਾਰ ਮਿਲਦੀ ਹੈ ਕਾਨੂੰਨ ਹੈ ਫਿਰ ਅਗਰ ਕਰਤ ਠੀਕ ਨਹੀਂ ਹੈ ਤਾਂ ਹੱਥਾਂ ਲਈ ਹਤਕੜੀਆਂ ਨੇ ਪੈਰਾਂ ਲਈ ਬੀੜੀਆਂ ਨੇ ਜੇਲ੍ਹ ਮਨੁੱਖ ਆਪਣੀ ਕਰਤ ਠੀਕ ਰੱਖਦਾ ਹੈ ਨੀਅਤ ਠੀਕ ਨਹੀਂ ਹੈ ਕਿਉਂਕਿ ਨੀਅਤ ਗਲਤ ਹੋਵੇ ਕਾਨੂੰਨ ਦੀ ਪਹੁੰਚ ਨਹੀਂ ਇਹ ਸਮਾਜ ਦੀ ਪਹੁੰਚ ਨਹੀਂ ਮੈਂ ਗਲਤ ਸੋਚਾਂ ਤੁਹਾਨੂੰ ਕੀ ਪਤਾ ਇੱਥੇ ਸਟੇਜ ਤੇ ਬੈਠ ਕੇ ਵੀ ਗਲਤ ਸੋਚਿਆ ਜਾ ਸਕਦਾ ਹੈ ਮਹਾਰਾਜ ਦੀ ਹਜ਼ੂਰੀ ਚ ਬੈਠ ਕੇ ਵੀ ਮਨ ਕੁਝ ਗਲਤ ਸੋਚ ਸਕਦਾ ਹੈ ਸਮਾਜ ਦੀ ਪਹੁੰਚ ਨਹੀਂ ਹੈ ਕਾਨੂੰਨ ਦੀ ਪਹੁੰਚ ਨਹੀਂ ਹੈ ਇਹ ਧੀਜੀ ਸ਼੍ਰੇਣੀ ਹੈ ਕਰਤਾ ਠੀਕ ਹੈ ਬਿਲਕੁਲ ਠੀਕ ਹੈ ਨੀਅਤ ਠੀਕ ਨਹੀਂ ਹੈ ਕਰਦੇ ਠੀਕ ਨੇ ਸੋਚਦੇ ਠੀਕ ਨਹੀਂ ਨੇ ਕਰਨੀ ਠੀਕ ਹੈ ਸੋਚਣੀ ਬਿਲਕੁਲ ਗਲਤ ਹੈ ਇਹ ਤੀਜੀ ਸ਼੍ਰੇਣੀ ਹੈ ਸਮਾਜ ਦੇ ਤੇ ਪ੍ਰਤਿਸ਼ਠਿਤ ਹੁੰਦੇ ਨੇ ਮਹਾਨ ਹੁੰਦੇ ਨੇ ਪਰਮਾਤਮਾ ਦੇ ਦਰ ਦੇ ਠੁਕਰਾਏ ਹੁੰਦੇ ਨੇ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੁੰਦਾ ਇੱਕ ਚੌਥੀ ਸ਼੍ਰੇਣੀ ਵੀ ਹੈ ਕਰਤਵੀ ਵੀ ਪੈੜੀਏ ਨiyet ਵੀ ਪੈੜੀਏ ਕਰਦੇ ਵੀ ਗਲਤ ਨੇ ਸੋਚਦੇ ਵੀ ਗਲਤ ਨੇ ਕਰਨੀ ਵੀ ਗਲਤ ਹੈ ਸੋਚਣੀ ਵੀ ਗਲਤ ਹੈ ਕਰਤਵੀ ਵੀ ਗਲਤ ਹੈ ਨiyet ਵੀ ਗਲਤ ਹੈ ਇਹ ਚਾਰ ਸ਼੍ਰੇਣੀਆਂ ਬਣਾਈਆਂ ਨੇ ਮੈਂ ਇੱਕ ਦਫਾ ਫਿਰ ਦੁੜਾ ਦੇ ਆ ਪਹਿਲੀ ਕਰਤਵੀ ਠੀਕ ਹੈ ਨੀਅਤ ਵੀ ਠੀਕ ਹੈ ਦੂਸਰੀ ਨੀਅਤ ਤੇ ਠੀਕ ਹੈ ਕਰਤ ਗਲਤ ਹੋ ਜਾਂਦੀ ਹੈ ਕਦੀ ਕਦੀ ਸੋਚਣੀ ਤੇ ਠੀਕ ਹੈ ਕਰਨੀ ਗਲਤ ਹੋ ਜਾਂਦੀ ਹੈ ਕਦੀ ਕਦੀ ਸਮਾਜ ਦੀ ਨਜ਼ਰਾਂ ਚ ਹੋ ਸਕੇ ਹੋ ਸਕਦਾ ਹੈ ਗਿਰ ਜਾਣ ਕਿਉਂਕਿ ਕਰਨੀ ਗਲਤ ਹੈ ਪਰਮਾਤਮਾ ਬਖਸ਼ ਦਿੰਦਾ ਹੈ ਜੇ ਬਾਹਰੋਂ ਭੁੱਲ ਚੁੱਕ ਬੋਲ ਦੇ ਤੇ ਹੀ ਖਰੇ ਹਰਮਾਨ ਪਰਮਾਤਮਾ ਬਖਸ਼ ਦਿੰਦਾ ਹੈ ਕਿਉਂ ਸੋਚਣੀ ਠੀਕ ਹੈ ਨੀਅਤ ਠੀਕ ਹੈ ਇੱਕ ਤੀਸਰੀ ਸ਼੍ਰੇਣੀ ਵੀ ਹੈ ਸਮਾਜ ਦੇ ਵਿੱਚ ਤੇ ਬੜੇ ਪ੍ਰਤਿਸ਼ਠਿਤ ਹੁੰਦੇ ਨੇ ਪਰ ਪ੍ਰਮਾਤਮਾ ਦੀ ਬਖਸ਼ਿਸ਼ ਦੇ ਪਾਤਰ ਉਹ ਨਹੀਂ ਬਣਦੇ ਕਰਤ ਠੀਕ ਹੈ ਨੀਅਤ ਠੀਕ ਨਹੀਂ ਹੈ ਕਰਦੇ ਠੀਕ ਨਹੀਂ ਸੋਚਦੇ ਠੀਕ ਨਹੀਂ ਕਰਣੀ ਠੀਕ ਹੈ ਸੋਚਣੀ ਠੀਕ ਨਹੀਂ ਇਹ ਤੀਜੀ ਸ਼੍ਰੇਣੀ ਹੈ ਸਭ ਤੋਂ ਜ਼ਿਆਦਾ ਸਾਰੀ ਦੁਨੀਆ 'ਚ ਜ਼ਿਆਦਾ ਹੈ ਪਰ ਇੱਕ ਚੌਥੀ ਸ਼੍ਰੇਣੀ ਵੀ ਹੈ ਥੋੜੀ ਜਿਹੀ ਤਾਦਾਦ ਦੇ ਵਿੱਚ ਕਿਰਤ ਵੀ ਗਲਤ ਹੈ ਨੀਅਤ ਵੀ ਗਲਤ ਹੈ ਕਰਦੇ ਵੀ ਗਲਤ ਨੇ ਸੋਚਦੇ ਵੀ ਗਲਤ ਨੇ ਕਰਨੇ ਵੀ ਪੈੜੀ ਹੈ ਸੋਚਣੀ ਵੀ ਪੈੜੀ ਹੈ ਕਿਰਤ ਵੀ ਪੈੜੀ ਹੈ ਨੀਅਤ ਵੀ ਪੈੜੀ ਹੈ ਇਹ ਚੌਥੀ ਸ਼੍ਰੇਣੀ ਹੈ ਲੋਕ ਤੋਂ ਵੀ ਠੁਕਰਾਏ ਜਾਂਦੇ ਨੇ ਪਰਲੋਕ ਤੋਂ ਵੀ ਠੁਕਰਾਏ ਜਾਂਦੇ ਨੇ ਸਮਾਜ ਵੀ ਕਬੂਲ ਨਹੀਂ ਕਰਦਾ ਪਰਮਾਤਮਾ ਵੀ ਕਬੂਲ ਨਹੀਂ ਕਰਦਾ ਇਹ ਚਾਰ ਸ਼੍ਰੇਣੀਆਂ ਨੇ ਧਰਮ ਦੀ ਸਾਧਨਾ ਮਨ ਦੀ ਸਾਜਨਾ ਸੋਚਣੀ ਠੀਕ ਹੋ ਜਾਏ ਨੀਅਤ ਠੀਕ ਹੋ ਜਾਏ ਵਿਚਾਰ ਠੀਕ ਹੋ ਜਾ ਮੰਮਾ ਮਨ ਸੇਉ ਕਾਜ ਹੈ ਮਨ ਸਾਦੇ ਸਿਧ ਹੋਏ ਮਨੇ ਹੀ ਮਨ ਸੇਉ ਕਹੇ ਕਬੀਰਾ ਮਨ ਸਾ ਮਿਲੇ ਆ ਨਾ ਕੋਏ ਤੇ ਆਪਣੇ ਮਨ ਨੂੰ ਠੀਕ ਉਹੀ ਕਰੇਗਾ ਜਿਹੜਾ ਪਹਿਲੇ ਆਪਣੇ ਮਨ ਨੂੰ ਵੇਖੇ ਤੋ ਆਪ ਸੁਣ ਕੇ ਹੈਰਾਨ ਹੋਵੋਗੇ ਧਾਰਮਿਕ ਗਿਆਨੀ ਕੰਨਨ ਕੋਈ ਹਜ਼ਾਰਾਂ ਚ ਇੱਕ ਕਦਮ ਨੁਕ ਆਪਣੇ ਮਨ ਨੂੰ ਦੇਖਦਾ ਬਾਕੀ ਸਾਰਾ ਆਪਣਾ ਤਨ ਵੇਖਦੇ ਨੇ ਮਨ ਕੋਈ ਨਹੀਂ ਦੇਖਦਾ ਗੁਰਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਮਨ